ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਅੱਜ ਦੀ ਕਥਾ ਬਹੁਤ ਸੋਹਣੀ ਤੇ ਬਹੁਤ ਵਧੀਆ ਹੈ ਇਹਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਉਹਨੇ ਖਲੀਲ ਜਬਰਾਨ ਦੇ ਸੁਪਨੇ ਦੇ ਬਾਰੇ ਗੱਲ ਕਰਦੇ ਪਏ ਕਿ ਖਲੀਲ ਜਬਰਾਨ ਨੂੰ ਜਿਹੜਾ ਸੁਪਨਾ ਆਇਆ ਸੀ ਜਿਹੜਾ ਉਹਨੇ ਬਾਅਦ ਚ ਆਪਣੀ ਕਿਤਾਬ ਚ ਲਿਖਿਆ ਸੀ ਉਹਨੂੰ ਬਿਆਨ ਕਰਦੇ ਪਏ ਉਹਦੇ ਬਾਰੇ ਉੱਤੇ ਗੱਲ ਕਰਦੇ ਪਏ ਬਹੁਤ ਵਧੀਆ ਕਥਾ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਕਹਿੰਦੇ ਨੇ ਖਲੀਲ ਜਬਰਾਨ ਨੇ ਆਪਣੇ ਕਹਾਣੀਆਂ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਲਿਖੀ ਹੈ ਔਰ ਕਹਾਣੀ ਹੈ ਮੇਰਾ ਸੁਪਨਾ ਕਦੀ ਕਦੀ ਐਸਾ ਵੀ ਦੇਖਦੇ ਹਾਂ ਕਿ ਵਸਤੁਕਤਾ ਵੀ ਸੁਪਨਾ ਹੁੰਦੀ ਹੈ ਔਰ ਕਦੀ ਕਦੀ ਐਸਾ ਵੀ ਹੁੰਦਾ ਹੈ ਕਿ ਸੁਪਨਾ ਹੀ ਵਸਤੁਕਤਾ ਹੁੰਦੀ ਹੈ ਹਕੀਕਤ ਹੁੰਦੀ ਹੈ ਖਲੀਲ ਜਬਰਾਨ ਆਪਣਾ ਇੱਕ ਸੁਪਨਾ ਲਿਖਦਾ ਹੈ केंद्र सुपने च मैं की देखा एक बहुत वड्डी शोभा यात्रा कई हस्तियां दी निकल रही है बड़ा वड्डा जलूस पहले महान भाव पालकी च बैठे ने मुंडिया पालकी सैकड़े मनुखा ने चुकी हुई है अगे हजारा ਕਿ 6000 ਢੋਲ ਢਮਤੇ ਪੂਜਾ ਪ੍ਰਤੀਸ਼ਟਾ ਫੁੱਲਾਂ ਦੀ ਵਰਖਾ ਇਹ ਕਹਿੰਦਾ ਸੁਪਨੇ 'ਚ ਹੀ ਮੈਂ ਪੁੱਛਿਆ ਇਹ ਕੌਣ ਕਿ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਅੱਗੇ ਇਤਨੇ ਦੀਵੇ ਜਗਾਏ ਜਾ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਉੱਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ अर्जिना ਨੂੰ ਲੰਬੀ ਡੰਡਾ ਉੱਤ ਕਰ ਰਹੇ ਨੇ ਸਾਰਿਆਂ ਨੇ ਦੱਸਿਆ ਇਹ موسی ਨੈ ਪੈਗੰਬਰੀ ਪੁਰਸ਼ ਨੇ ਲੰਗਈਏ ਸਵਾਰੀ ਦੂਸਰੀ ਆ ਰਹੀ ਹੈ ਇਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਗੀਟ ਬੜਾ ਇਕੱਠ ਬੜੇ ਸਜਦੇ ਬੜੀ ਸੁਗੰਧ ਖਿਲੇ ਰੀ ਜਾ ਰਹੀ ਹੈ पुष्प दी वर्खा हो रही है पूछया ए कौन ईसा ने ईसा है लेकिन ये जलूस ते बहुत है और आ रही है तीसरी सवारी बहुत बड़ी मखलूक बार बार सजदे बार बार जयकारियां दी धुन बार बार नमस्कार सलाम चारों पासे अतर फुलेल छिड़किया जा रहे हैं और हीरे मोती तक भी इस्लाम दे एसलाम मोहम्मद साहब ओ ने फिर जर दरस सवारी लंघी बड़ी भारी पेट, बड़ा सुंदर रथ बड़े खूबसूरत घोड़े और बड़ी शिंगारी हुई है बग्गी। लंग गया जद ए जलोस एक होर सवारी आ रही है ना अगे भीड़ ना पिछे भीड़ ना कोई सजदे ना पुष्पमाला, ना ना दी बरखा ਨਾ ਅਤਰ ਫਲੇਨ ਦਾ ਛਿੜਕਣਾ ਪਾਲਕੀ ਦੇ ਬੈਠੀ ਤੇ ਕੋਈ ਰੋਹਾਨੀ ਰੂਹ ਹੈ ਉਸ ਦਾ ਦੇਖਣਾ ਪ੍ਰਭਾਵਿਤ ਕਰਦਾ ਹੈ ਉਸ ਦੀ ਹੋਂਦ ਮੁਤਾਸਰ ਕਰਦੀ ਹੈ ਪਰ ਅੱਗੇ ਵੀ ਕੋਈ ਨਹੀਂ ਪਿੱਛੇ ਵੀ ਕੋਈ ਨਹੀਂ ਦੋ ਚਾਰ ਮਨੁੱਖਾਂ ਨੇ ਇੱਕ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ खलील जिब्रान ਦਾ ਲੇਖਕ ਪੁੱਛ ਰਿਹਾ ਹੈ ਇਹ ਕੌਣ ਮਹਾਨ ਭਾਵ ਨੇ ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ ਜਦ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ ਨਾ ਅੱਗੇ ਨਾ ਪਿੱਛੇ ਇਹ ਕੌਣ ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ खुदा है आंख खुल गई खरेल जबरान दी। और सपना लिखण मजबूर मजबूरा, खुदा नाल कोई नहीं कोई नहीं कोई नहीं एक गल वखरी है खुदा नाल है नाल है न नाल है उस नाल कोई भी नहीं कोई भी नहीं कोई भी नहीं ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ ਤੇ ਜੋ ਆਪਣਾ ਖੁਦਾ ਬਣਾਇਆ ਉਹ ਤੇ ਖੁਦਾ ਦੇ ਵਿਚਾਰ ਇੱਕ ਦੀਵਾਰ ਹੈ। ਔਰ ਇਨ੍ਹਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ ਔਰ ਇਨ੍ਹਾਂ ਤਵਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਨ੍ਹਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ। ਹਵਾ जो दिखाई दे रहे हवा जो प्रभावित भी करे हवा जिस दी आ है लेकिन फिर भी वह सा ग्रिफ्त ना आवे सड़े हथों निकल जाए हवा इस नारत दाना ने कहा माया प्रभावित कर रही है माया दे अनंत रूप लेकिन शिखर दे रूप तो आरंभ कर ने धन गुरु अर्जन देव जी महाराज ਆਪਣੇ ਬੋਲ ਮਾਇਆ ਚਿਤ ਭਰਵੇਂ ਇਸ ਮਿੱਤਰੇਕ ਬਾਂਧਵੇ ਭਰਮਾ ਰਹੀਏ ਮਾਇਆ ਇਛਾਯਾ ਦੀਵਾਰ ਬਣ ਕੇ ਖੜੀ ਹੋ ਗਈ ਹੈ ਪ੍ਰਥਮ ਤੇ ਇਸ ਕੋਈ ਖੁਦਾ ਦੇ ਨਾਲ ਨਹੀਂ ਕੋਈ ਪਰਮਾਤਮਾ ਦੇ ਨਾਲ ਨਹੀਂ ਕੋਈ અવਤਾਰ ਦੇ ਨਾਲ ਹੈ ਕੋਈ ਪੈਗੰਬਰ ਦੇ ਨਾਲ ਹੈ ਕੋਈ ਮਨੁੱਖ ਪਰਮਾਤਮਾ ਦੇ ਨਾਲ ਨਹੀਂ ਹੈ ਕੋਈ ਮਨੁੱਖ ਖੁਦਾ ਦੇ ਨਾਲ ਨਹੀਂ ਹੈ ਔਰ ਸਾਰਿਆਂ ਦੇ ਰਸਤੇ ਵਿੱਚ ਉਹਨਾਂ ਦੇ ਇਸ਼ਟ ਦੀਵਾਰ ਬਣ ਕੇ ਖੜੇ ਨੇ ਇਸ ਤੋਂ ਬਾਅਦ ਪਰਿਵਾਰ ਦੀ ਦੀਵਾਰ ਹੈ ਮਿੱਤਰਾਂ ਦੀ ਦੀਵਾਰ ਹੈ ਪੁੱਤਰਾਂ ਦੀ ਦੀਵਾਰ ਹੈ ਪਤੀ ਦੀ ਦੀਵਾਰ ਹੈ ਪਤਨੀ ਦੀ ਜੋ ਹੈ ਦੀਵਾਰ ਹੈ ਬੱਚਿਆਂ ਦੀ ਦੀਵਾਰ ਹੈ ਔਰ ਇਹ ਦੀਵਾਰਾਂ ਫਿਰ ਵੱਧੀਆਂ ਨੇ ਵੱਧੀਆਂ ਨੇ ਅਗਾ ਧਨ ਸੰਪਦਾ ਦੀ ਦੀਵਾਰ ਹੈ ਪ੍ਰਭਤਾ ਦੀ ਦੀਵਾਰ ਹੈ ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ ਔਰ ਇਹ ਦੀਵਾਰ ਹੱਥਾਂ ਨਾਲ ਨਹੀਂ ਟੁੱਟਦੀ ਸਿਰ ਦੇ ਧੱਕੇ ਨਾਲ ਟੁੱਟਦੀ ਹੈ ਕੌਣ ਸਿਰ ਟੋੜਾ ਹੈ ਹਰ ਮਨੁੱਖ ਆਪਣਾ ਸਿਰ ਬਜਾ ਰਿਹਾ ਹੈ ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ ਕੌਣ ਸਿਰ ਅੱਗੇ ਕਰੇ ਜੋ ਹੀ ਦੀਵਾਰ ਨਾਲ ਸਿਰ ਮਾਰੇ ਸਹਿਰ ਇਸੇ ਨੂੰ ਸਜਦਾ ਕਹਿੰਦੇ ਨੇ ਖੁਦਾ ਨੂੰ ਸਜਦਾ ਹੋ ਗਿਆ ਹੈ ਪ੍ਰਮਾਤਮਾ ਨੂੰ ਮੱਥਾ ਟੇਕਿਆ ਗਿਆ ਹੈ ਗੁਰੂ ਨੂੰ ਮੱਥਾ ਟੇਕਿਆ ਗਿਆ ਕੋਈ ਸਿਰ ਮਾਰੇ ਟੁੱਟੇਗੀ ਦੀਵਾਰ ਟੁੱਟੇਗਾ ਇਸ ਦਾ ਸਿਰ ਦੀਵਾਰ ਟੁੱਟੇਗੀ ਤੇ ਦਾ ਸਿਰ ਟੁੱਟੇਗਾ ਔਰ ਇਸ ਦੇ ਸਿਰ ਦੇ ਚਵ ਨਿਕਲੇਗਾ ਪ੍ਰਮਾਤਮਾ ਇਸ ਦੇ ਸਿਰ ਦੇ ਚਵ ਨਿਕਲੇਗਾ ਖੁਦਾ ਐਸਾ ਵੀ ਹੋਇਆ ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ इस दीवार तोड़न की कोशिश की थी किसी ने सिर अगे किसी ने सीना अगे की किसी ने अपना दिमाग अगे की था, किसे ने अपना दिल अगे की था। तो है एक ऐसी इतिहासक गाथा हनुमान ने लगता है ये दीवार लाजमी सीने नाल तोड़ी, सिर नाल नहीं ਇੰਜ ਕਹਿ ਲੋ ਸਿਰ ਤੇ ਸੇਚਕਾਰ ਵਿਚਾਰੇ ਕੋਲ ਹੈ ਹੀ ਨਹੀਂ ਸੀ ਜੰਗਲ ਵਿੱਚ ਰਹਿਣ ਵਾਲਾ ਵਾਨਰ ਬਹੁਤ ਸੱਬੇ ਨਹੀਂ ਹੋ ਸਕਦਾ ਸੋ ਸਿੱਖਿਆਤ ਨਹੀਂ ਹੋ ਸਕਦਾ ਬਹੁਤ ਵੱਡੀ تعلیم ਇਸ ਕੋਲ ਨਹੀਂ ਹੋ ਸਕਦੀ ਆਖਰ ਜੰਗਲ ਵਿੱਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ ਲੇਕਿਨ ਸੀਨਾ ਤੇ ਸੀ ਉਸ ਦੇ ਕੋਲ ਦਿਲ ਧੜਕਦਾ ਹੋਇਆ ਤੇ ਸੀ ਉਸ ਦੇ ਜਜ਼ਬਾਤ ਵੀ ਸਨ ਸੰਬੰਧ ਜੋੜਨ ਦੀ ਜਾਂਚ ਵੀ ਸੀ ਸੇਨਾ ਅਗੇ ਕੀਤਾ ਇੱਕ ਮਿੱਥ ਹੈ ਅਯੁੱਧਿਆ ਦੇ ਸ਼੍ਰੀ ਸੀਤਾ ਨੇ ਆਪਣੇ ਗਲ ਤੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ ਹਨੂਮਾਨ ਦੀ ਪ੍ਰਸੰਤਾ ਲੈਣ ਦੀ ਕੋਸ਼ਿਸ਼ ਲੇਕਿਨ ਇਹ 12ੋਂ ਦੋ ਪੱਥਰ ਚੁਕ ਲਿਆ ਆ ਵੱਡੇ ਵੱਡੇ ਹਾਰ ਦੇ ਚਮੋਤੀ ਕੱਢਦਾ ਹੈ ਥੱਲੇ ਦੇ ਪੱਥਰ ਤੇ ਰੱਖਦਾ ਹੈ ਤੇ ਉੱਪਰ ਦੇ ਪੱਥਰ ਦੀ ਸੱਟ ਨਾਲ ਤੋੜਦਾ ਹੈ ਤਿੰਨ ਚਾਰ ਮੋਤੀ ਟੁੱਟੇ ਨੇ ਸੀਤਾ ਸੋਚਦੀ ਆਖਿਰ ਗਵਾਰ ਦਾ ਗਵਾਰ ਰਿਹਾ ਵਾਨਰ ਦਾ ਵਾਨਰ ਰਿਹਾ ਪੁੱਛਿਆ ਇਹ ਕੀ ਕਰ ਰਹੇ ਹੋ ਐਨੇ ਕੀਮਤੀ ਮੋਤੀ ਕਿਉਂ ਤੋੜ ਰਹੇ ਹੋ ਦੇਖ ਰਿਹਾ RAM ਹੈ ਕਿ ਨਹੀਂ राम है कि नहीं राम जड़ देच नहीं मोती जड़ में माला चुप के परे सु जब देच राम ही नहीं तो मैं फिर जड़ चीज न करा सीता पढ़ी लिखी सुशिक सभ्य तालीम याफ्ता कह दिता हनुमंत ਇਹ ਸਰੀਰ ਵਿਜੜ ਹੈ ਪੰਨੇ ਦੇ ਪੰਨੇ ਤਤ ਜੜ ਰਹੇ ਕਿਉਂ ਰਖਿਆ ਹੈ ਇਸ ਨੂੰ ਵੀ ਤੋੜ ਇਸ ਨੂੰ ਵੀ ਤੋੜ ਅਗਰੇ ਸਿਰਾਮ ਨਹੀਂ ਤਾਂ ਕਿਉਂ ਰਖਿਆ ਹੈ ਹਨੂਮੰਦ ਕਹਿੰਦੇ ਨੇ ਇਸ ਵਾਸਤੇ ਰੱਖਿਆ ਮੇਰਾ ਭਰੋਸਾ ਇਸ ਵਿੱਚ ਰਾਮ ਹੈ ਅਗਰ ਨਹੀਂ ਤਾਂ ਮੈਂ ਫਿਰ ਇਸ ਨੂੰ ਵੀ ਰਖਣ ਨੂੰ ਤਿਆਰ ਨਹੀਂ ਚੀਰਿਆ ਉਸਨੇ ਆਪਣਾ ਸੀਨਾ ਕਹਿੰਦੇ ਨੇ ਖੂਨ ਦੀ ਧਾਰ ਵਿੱਚ ਰਾਮ ਨਾਮ ਦੀ ਧੁਨ ਸੀ ਰਾਮ ਦੀ ਆਵਾਜ਼ ਸੀ ਸਿਰ ਝੁਕੇ ਸੀਤਾnga ਇੱਥੇ ਕੋਈ ਆਪਣਾ ਸੀਨਾ ਜੀ ਰਿਹਾ ਹੈ ਰਾਮ ਪ੍ਰਗਟ ਹੋਵੇਗਾ ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ ਤੋੜੇ ਖੁਦਾ ਪ੍ਰਗਟ ਹੋਵੇਗਾ ਪ੍ਰਭੂ ਪ੍ਰਗਟ ਹੋਵੇਗਾ ਲੋਕੀ ਆਪਣਾ ਸਿਰ ਬਚਾਉਂਦੇ ਨੇ ਆਪਣਾ ਸੀਨਾ ਬਚਾਉਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ ਤੇ ਅੱਜ ਦੀ ਕਹਾਤ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਸੀ ਮਸਕੀਨ ਹਣੀ ਦੱਸਦੇ ਪਿਆ ਕਿ ਖਲੀਲ ਜਬਰਾਨ ਨੂੰ ਇੱਕ ਸੁਪਨਾ ਆਇਆ ਉਹਦੇ ਵਿੱਚ ਉਹ ਦੇਖਦੇ ਪਏ ਐ ਕਿ ਹਰ ਉਤਾਰ ਨਬੀ ਪੈਗੰਬਰ ਰਸੂਲ ਅਬਲੀ ਉੱਲਾਹ ਦੇ ਨੇਕ ਬੰਦਿਆਂ ਦੇ ਨਾਲ ਨਾ ਮਜਮਾ ਇਕੱਠਾ ਆ ਜਾਂਦਾ ਬਹੁਤ سارے ਲੋਕ ਹੁੰਦੇ ਉਹਨਾਂ ਦੇ ਨਾਲ ਜਾ ਰਹੇ ਹੁੰਦੇ ਐ ਤੇ ਇਸੇ ਤਰ੍ਹਾਂ ਉਹ ਦੇਖਦੇ ਐ ਕਿ ਇੱਕ ਰੋਸ਼ਨੀ ਹੁੰਦੀ ਹੁੰਦੀ ਐ ਉਹਦੇ ਨਾਲ ਕੋਈ ਵੀ ਨਹੀਂ ਹੁੰਦਾ ਇਕੱਲੇ ਹੁੰਦੇ ਐ ਉਹ ਸੋਚੀ ਸੀ ਕਿ ਇਹਨੇ ਮਜਮੇ ਵਾਲੇ ਜਗ੍ਹਾ ਦੇ ਵਿੱਚ ਜਿੰਨੇ ਹਰ ਨਬੀ ਪੈਗੰਬਰ ਰਸੂਲ ਉਤਾਰ ਦੇ ਨਾਲ ਇਹਨਾਂ ਨੇ ਮਜਮੇ ਐ ਤੇ ਇਹ ਕੱਲਾ ਕਿੱਧਰ ਆ ਗਿਆ ਇਹ ਕੌਣ ਹੈ ਜਿੱਲੇ ਉਹ ਇਹ ਸਵਾਲ ਕਰਦੇ ਤੇ ਫਿਰ ਉਹਨਾਂ ਨੂੰ ਜਵਾਬ ਮਿਲਦਾ ਹੈ ਕਿ ਇਹ ਖੁਦਾ ਹੈ ਰੱਬ ਸੋਣਾ ਤੁਰੰਤ ਅੱਖ ਖੁੱਲ ਜਾਂਦੀ ਹੈ ਤੇ ਗੱਲ ਵੀਰੋ ਹਕੀਕਤ ਵੀ ਹੈ ਕਿ ਦੇਖ ਲਓ ਕਿ ਰੱਬ ਹਰ ਵੇਲੇ ਸਾਡੇ ਨਾਲ ਜਦੋਂ ਵੀ ਸਾਨੂੰ ਮੁਸ਼ਕਲ ਕੋਈ ਆਉਂਦੀ ਹੈ ਕੋਈ ਮੁਸੀਬਤ ਹੁੰਦੀ ਹੈ ਅਸੀਂ ਰੱਬ ਨੂੰ ਯਾਦ ਕਰਨੇ ਤਾਂ ਰੱਬ ਸਾਡੀ ਮਦਦ ਕਰਦਾ ਸਾਡੀ ਉਸ ਮੁਸ਼ਕਲ ਨੂੰ ਤਕਲੀਫ ਨੂੰ ਦੂਰ ਕਰ ਦਿੰਦਾ ਪਰ ਅਸੀਂ ਰੱਬ ਨੂੰ ਭੁੱਲ ਜਾਂਦੇ ਰੱਬ ਨੂੰ ਇਕੱਲਾ ਛੱਡ ਦਿੰਨੇ ਜਿੱਲੇ ਵੀ ਕੋਈ ਕੰਮ ਹੋ ਜਾਂਦਾ ਸਾਡਾ ਉਸ ਤੋਂ ਬਾਅਦ ਅਸੀਂ ਆਪਣੇ ਕੰਮਾਂ ਨੂੰ ਫਿਰ ਲੱਗ ਜਾਂਦੇ ਰੱਬ ਨੂੰ ਭੁੱਲ ਜਾਂਦੇ ਛੱਡ ਹੀ ਦਿੰਨੇ ਲੇਕਿਨ ਰੱਬ ਹਰ ਵੇਲੇ ਸਾਡੇ ਕੋਲ ਹੈ ਸਾਡੀ ਸ਼ਾਹ ਰਗ ਤੋਂ ਵੀ ਜ਼ਿਆਦਾ ਕਰੀਬ ਹੈ ਕੋਈ ਵੀ ਮੁਸੀਬਤ ਹੋਂਦੀ ਕੋਈ ਵੀ ਮਸਲਾ ਬੰਦਾ ਅਸੀਂ ਫੌਰਨ ਰੱਬ ਨੂੰ ਯਾਦ ਕਰਨੇ ਤੇ ਰੱਬ ਸਾਡੀ ਦੂਰ ਕਰ ਦਿੰਦਾ ਪਰ ਅਸੀਂ ਰੱਬ ਨੂੰ ਇੰਜ ਕਿਉਂ ਨਹੀਂ ਯਾਦ ਕਰਦੇ ਅਸੀਂ ਰੱਬ ਨਾਲ ਇੰਜ ਕਿਉਂ ਨਹੀਂ ਜੋੜਦੇ ਅਸੀਂ ਸਿਰਫ ਜਦੋਂ ਮੁਸ਼ਕਲ ਪੇਸ਼ ਹੁੰਦੀ ਉਦੋਂ ਰੱਬ ਦੇ ਨਾਲ ਜਦੋਂ ਖੁਸ਼ੀ ਦਾ ਟਾਈਮ ਹੁੰਦਾ ਤੇ ਉਦੋਂ ਹੀ ਰੱਬ ਨੂੰ ਭੁਲਾ ਦਿੰਨੇ ਆਪਣੀ ਇਸ ਦੁਨੀਆਦਾਰੀ ਜਿਗ ਮਗਨ ਹੋਏ ਨੇ ਕੋਈ ਜਸ਼ਨ ਮਨਾਉਣ ਲੱਪੇ ਨੇ ਸ਼ਰਾਬਾਂ ਪੀਣ ਲੱਪੇ ਨੇ ਕੋ ਡਾਂਸ ਪਾਰਟੀਆਂ ਰੱਖ ਲੈਣੇ ਆ ਇਸ ਤਰ੍ਹਾਂ ਦੇ ਕੰਮ ਸ਼ੁਰੂ ਕਰਦੇ ਨੇ ਰੱਬ ਨੂੰ ਭੁੱਲ ਜਾਣੇ ਕਿ ਰੱਬ ਨੇ ਕੀ ਹੁਕਮ ਦਿੱਤਾ ਕਿ ਖੁਸ਼ੀ ਦੇ ਵਿੱਚ ਕੀ ਕਰਨਾ ਚਾਹੀਦਾ ਖੁਸ਼ੀ ਦੇ ਵਿੱਚ ਵੀ ਸਾਨੂੰ ਰੱਬ ਨੂੰ ਯਾਦ ਕਰਨਾ ਚਾਹੀਦਾ ਜਿਸ ਤਰ੍ਹਾਂ ਹੀ ਦੁੱਖ ਤਕਲੀਫ ਗਮ ਦੇ ਵਿੱਚ ਰੱਬ ਨੂੰ ਪੁਕਾਰਦੇ ਆ ਨਾ ਇਸੇ ਤਰ੍ਹਾਂ ਸਾਨੂੰ ਖੁਸ਼ੀ ਦੇ ਵਿੱਚ ਵੀ ਰੱਬ ਨੂੰ ਯਾਦ ਰੱਖਣਾ ਚਾਹੀਦਾ ਕਿ ਰੱਬ ਦੇ ਕੀ ਹੁਕਮ ਹੈ ਰੱਬ ਦੇ ਕੀ ਅਸ਼ਾਦਤ ਹੈ ਜਿਸ ਤਰ੍ਹਾਂ ਰੱਬ ਨੇ ਦੱਸਿਆ ਵਾ ਦਿੰਦੀ ਗੁਜ਼ਾਰਨ ਦਾ ਤਰੀਕਾ ਰੱਬ ਦੇ ਜਿਹੜੇ ਨੇਕ ਬੰਦੇ ਉਹਨਾਂ ਨੇ ਆਣ ਕੇ ਸਾਨੂੰ ਕਰਕੇ ਦਿਖਾਇਆ ਉਸ ਤਰ੍ਹਾਂ ਗੁਜ਼ਾਰਨੀ ਚਾਹੀਦੀ ਏ ਨਾ ਕਿ ਆਪਣੇ ਤਰੀਕੇ ਦੇ ਨਾਲ ਬਾਕੀ ਵੀਰੋ ਕਥਾ ਬਹੁਤ ਵਧੀਆ ਸੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵੈਸਟ ਇਸਰਾ ਕੇ ਹਾਲ ਰੱਬ ਰਾਖਾ